9 ਸਾਲਾਂ ਤੋਂ ਪੁੱਤ ਦੀ ਯਾਦ ਵਿੱਚ ਰੋ ਰੋ ਹੰਝੂ ਮੁੱਕ ਗਏ ਸੀ ਇਸ ਮਾਂ ਦੇ। ਅੱਜ ਅੰਮ੍ਰਿਤਸਰ ਹਵਾਈ ਅੱਡੇ ਤੇ ਅਜਿਹਾ ਦੇਖ ਸਾਰਿਆਂ ਦੀਆਂ ਅੱਖਾਂ ਹੋ ਗਈਆਂ ਨਮ।
2018 ਦੇ ਵਿੱਚ ਪੜ੍ਹਿਆ ਇਹਨਾਂ ਨੇ, ਹੁਣ ਛੱਡਿਆ।
ਜਦੋਂ 9 ਸਾਲ ਬਾਅਦ ਮਾਂ ਨੂੰ ਮਿਲਿਆ ਉਸ ਦਾ ਵਿਛੜਿਆ ਪੁੱਤ। ਦੱਸ ਦਈਏ ਕਿ ਦੁਬਈ ਦੇ ਵਿੱਚ ਸੁਖਵੀਰ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਉਸ ਤੋਂ ਬਾਅਦ ਅੱਜ ਜਦੋਂ ਉਹ ਪਰਤਿਆ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਦੇਖ ਕੇ ਪੱਥਰ ਵੀ ਰੋ ਪੈਣ। ਕਿਸ ਤਰ੍ਹਾਂ ਮਾਂ ਆਪਣੇ ਪੁੱਤ ਨੂੰ ਘੁੱਟ-ਘੁੱਟ ਜੱਫੀਆਂ ਪਾਉਂਦੀ ਏ।
ਓਬਰਾਏ ਸਾਹਿਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ, ਜਿਹਨੇ ਸਾਡੇ ਅੰਬਰਾਂ ਤੋਂ ਤੋੜ ਕੇ ਲਿਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਤਾ।
ਪੱਲਾ ਅੱਡ ਅੱਡ ਦੁਆਵਾਂ ਦੇ ਰਹੀ ਹੈ ਐਸਪੀ ਸਿੰਘ ਓਬਰਾਏ ਨੂੰ। ਆਹ ਦੇਖੋ ਕਿਸ ਤਰ੍ਹਾਂ ਫੁੱਫੜ ਦੇ ਗਲ ਲੱਗ ਰੋਇਆ ਨੌਜਵਾਨ, ਕਿਉਂਕਿ ਫਾਂਸੀ ਦੀ ਸਜ਼ਾ ਉੱਥੇ ਹੋਈ ਸੀ ਤੇ ਐਸਪੀ ਸਿੰਘ ਓਬਰਾਏ ਦੇ ਯਤਨਾਂ ਸਦਕਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਇਸ ਨੂੰ ਵਾਪਸ ਵਤਨ ਲਿਆਂਦਾ ਗਿਆ। ਅੱਜ ਵਤਨ ਪਰਤਦੇ ਹੀ ਇਸ ਨੌਜਵਾਨ ਦੇ ਚਿਹਰੇ ਦੀ ਖੁਸ਼ੀ ਦੇਖਦਿਆਂ ਹੀ ਬਣਦੀ ਹੈ। ਕਿਸ ਤਰ੍ਹਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਮਿਲ ਕੇ ਇਹ ਗਦਗਦ ਹੋ ਰਿਹਾ ਹੈ, ਪਰ ਕਿਤੇ ਨਾ ਕਿਤੇ ਮਨ ਹਾਲੇ ਵੀ ਉਦਾਸ ਹੈ। ਇਹ ਦੇਖੋ ਕਿਸ ਤਰ੍ਹਾਂ ਫੁੱਫੜ ਦੇ ਗਲ ਲੱਗ ਰੋਇਆ ਭੁੱਬਾਂ ਮਾਰ-ਮਾਰ ਨੌਜਵਾਨ ਤੇ ਉਸ ਦਾ ਫੁੱਫੜ। ਮਾਂ ਨੂੰ ਜਦੋਂ ਮਿਲਿਆ ਤੇ ਮੰਨੋ ਧਰਤੀ ਦਾ ਸੀਨਾ ਫਟ ਗਿਆ ਹੋਵੇ। ਕਿਸ ਤਰ੍ਹਾਂ ਮਾਂ ਆਪਣੇ ਪੁੱਤ ਨੂੰ ਚਿੰਮੜ ਰਹੀ ਹੈ, ਪਿਆਰ ਕਰ ਰਹੀ ਹੈ, ਲਾਡ ਲਡਾ ਰਹੀ ਹੈ, ਕਿਉਂਕਿ ਮਾਂ ਨੂੰ 9 ਸਾਲ ਬਾਅਦ ਮੌਤ ਦੇ ਮੂੰਹ ਚੋਂ ਵਾਪਸ ਆ ਕੇ ਗਲ ਲਾਇਆ ਇਸ ਪੁੱਤ ਨੇ। ਭੂਆ ਦੇਖੋ ਕਿਸ ਤਰ੍ਹਾਂ ਅੱਜ ਵੀ ਆਪਣੇ ਬੱਚੇ ਨੂੰ ਉਸ ਦੀਆਂ ਅੱਖਾਂ ਪੂੰਝਦੀ ਹੋਈ ਨਜ਼ਰ ਆ ਰਹੀ ਹੈ, ਚੁੰਮ-ਚੁੰਮ ਉਸ ਨੂੰ ਪਿਆਰ ਕਰ ਰਹੀ ਹੈ, ਕਿਉਂਕਿ ਭੂਆ ਦਾ ਵੀ ਮਾਂ ਵਾਂਗ ਹੀ ਭਤੀਜਿਆਂ ਨਾਲ ਰਿਸ਼ਤਾ ਹੁੰਦਾ ਹੈ। ਤਸਵੀਰਾਂ ਬੜੀਆਂ ਹੀ ਭਾਵੁਕ ਕਰਨ ਵਾਲੀਆਂ ਨੇ, ਪਰ ਮਾਂ ਤਾਂ ਮਾਂ ਹੁੰਦੀ ਹੈ। ਕਿਸ ਤਰ੍ਹਾਂ 9 ਸਾਲ ਇਸ ਨੇ ਰੋ ਰੋ ਕੇ ਆਪਣੀ ਅੱਖਾਂ ਦੇ ਹੰਝੂ ਵੀ ਮੁਕਾ ਲਏ ਸਨ ਤੇ ਅੱਜ ਖੁਸ਼ੀ ਦਾ ਇਜ਼ਹਾਰ ਨਹੀਂ ਕਰ ਪਾ ਰਹੀ।
ਇਹ ਸੁਖਵੀਰ ਸਿੰਘ ਦੀ ਨਾਂ ਹੈ। ਇਹ ਗਿਆ ਸੀ 15 ਸਾਲ ਚ ਤੇ ਫਿਰ 2 ਸਾਲ ਬਾਹਰ ਕੰਮ ਕੀਤਾ, ਉਦੋਂ ਮਗਰੋਂ 6-7 ਸਾਲ ਹੋ ਗਏ। ਅਸੀਂ ਜਾਣੀ ਬਹੁਤ ਦੁਨੀਆ ਤੇ ਫਿਰੇ ਆ, ਸਾਡੀ ਕਿਸੇ ਨੇ ਵੀ ਨਹੀਂ ਸੁਣੀ ਇਹਨਾਂ ਤੋਂ ਸੁੱਟ। ਅਸੀਂ ਤਾਂ ਕਹਿ ਰਹੇ ਹਾਂ ਓਬਰਾਏ ਸਾਹਿਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ, ਜਿਹਨੇ ਸਾਡੇ ਅੰਬਰਾਂ ਤੋਂ ਤੋੜ ਕੇ ਲਿਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਤਾ। ਇੱਕੋ ਇੱਕ ਬੇਟਾ ਸੀ, ਅਸੀਂ ਤਾਂ ਆਪਣੇ ਬਾਪ ਹੀ ਦਾ ਉਹ ਟੈਨਸ਼ਨ ਨਾਲ ਪਿਆ। ਕੁੜੀਆਂ ਸੀ ਕਿੰਨੇ ਵਿਆਹੀਆਂ ਹੋਈਆਂ, ਇੱਕੋ ਇੱਕ ਬੇਟਾ ਸੀ, ਮੈਂ ਸੀ ਉਹ ਧੱਕੇ ਖਾਂਦੀ ਮੈਂ।
ਕੀ ਹੋਇਆ ਕਿਸੇ ਬਾਰ ਪਤਾ ਕੁਛ ਜਦੋਂ ਉਹਨੂੰ ਚੁੱਕਿਆ?
ਬਸ ਆਹੀ ਸੁਣਦੇ ਸੀ, ਕਹਿੰਦੇ ਸੀ ਕਿ ਕਤਲ ਦਾ ਕੇਸ ਪਾਇਆ ਹੈ, ਕਤਲ ਦਾ ਕੇਸ ਪਾਇਆ ਹੈ। ਵੀ ਇਹ ਮਹਾਰਾਜ ਨੂੰ ਪਤਾ ਜਦ
ਅੱਜ ਕਿੰਨੀ ਕੁ ਖੁਸ਼ੀ ਹੈ ਬੇਟੇ ਨੂੰ ਮਿਲ ਕੇ ਜੀ?
ਖੁਸ਼ੀ ਅਸੀਂ ਤਾਂ ਏਦੂ ਖੁਸ਼ੀ ਕਿਹੜੀ ਹੋਊਗੀ ਜਿਹੜੇ ਪੁੱਤ ਨਾਲ ਮੇਲ ਮਿਲਾਪ ਕਰਤਾ।
ਜਿਹੜੇ ਨੌਜਵਾਨ ਅੱਜ ਵੀ ਬਾਹਰ ਜਾ ਰਹੇ, ਮਾਪੇ ਬਾਹਰ ਬੱਚਿਆਂ ਨੂੰ ਭੇਜ ਰਹੇ, ਉਹਨਾਂ ਨੂੰ ਕੀ ਕੋਈ ਸੰਦੇਸ਼ ਦੇਣਾ?
ਮੈਂ ਤਾਂ ਇਹੀ ਕਹੂੰਗੀ ਵੀ ਕੋਈ ਬੱਚਿਆਂ ਨੂੰ ਭੇਜੋ ਨਾ, ਵੀ ਕੋਈ ਸੁਣਦਾ ਨਹੀਂ ਕਿਸੇ ਦੀ ਸੁਣਾਈ। ਅਸੀਂ ਕੋਈ ਇਹਨਾਂ ਤੇ ਨਾ ਭਗਵੰਤ ਮਾਨ ਜਾਂ ਕੋਈ ਵੀ ਆ, ਸਾਡੀ ਕਿਸੇ ਨੇ ਵੀ ਨਹੀਂ ਸੁਣਾਈ ਕੀਤੀ, ਹਰ ਇੱਕ ਦੀ ਮਿੰਨਤਾਂ ਕੀਤੀਆਂ। ਸੁਣੀ ਤਾਂ ਸੁਣੀ ਸਾਡੀ ਇਹਨਾਂ ਸੁਣਿਆ। ਮਹਾਰਾਜ ਇਹਨਾਂ ਨੂੰ ਵਧਾਵੇ ਚੌਗਣਾ, ਸੱਚਾ ਪਾਤਸ਼ਾਹ ਸਾਡੀ ਜ਼ਿੰਦਗੀ ਵੀ ਇਹਨਾਂ ਨੂੰ ਲਾਵੇ, ਜਿਹੜੀ ਸਾਡਾ ਲਿਆ ਕੇ ਅੱਜ ਅੰਬਰਾਂ ਦਾ ਤੋੜ ਕੇ ਲਿਆ ਕੇ ਪੁੱਤ ਦੀ ਦਾਤ ਸਾਡੀ ਝੋਲੀ ਚ ਪਾਤੀ।
ਠੀਕ ਠੀਕ।
ਆਪਾਂ ਭਾਈ
ਦੱਸ ਬਹੁਤ ਬਹੁਤ ਕੋਈ ਨਹੀਂ ਵੀ ਓਬਰਾਏ ਸਾਹਿਬ ਦੀ ਵਜ੍ਹਾ ਨਾਲ ਹੈ।
ਐਸ ਸਾਹਿਬ।
ਭਾਜੀ, ਇਹ ਕਿਹੜੀ ਜਗ੍ਹਾ ਗਏ ਤੇ ਕੀ ਗੱਲ ਕੀ ਹੋਈ ਉੱਥੇ?
ਭਾਈ ਸਾਨੂੰ ਕੁਛ ਨਹੀਂ ਪਤਾ ਜੀ ਉੱਥੇ ਕੀ ਹੋਇਆ, ਸਾਨੂੰ ਬਸ ਨਜਾਇਜ਼ ਚੱਕਿਆ, ਬਸ ਉਹ ਗਲਤੀ ਇਹਨਾਂ ਦੀ। ਇਹ ਐਸਪੀ ਔਰ ਓਬਰਾਏ ਸਾਹਿਬ ਦਾ ਇਹ ਕਰਦਿਆਂ ਸਾਨੂੰ ਉਹਨਾਂ ਨੇ ਕਢਾਇਆ ਬਸ।
ਭਾਜੀ, ਆਪਣਾ ਨਾਮ ਦੱਸੋ, ਕਿਹੜੀ ਜਗ੍ਹਾ ਤੇ ਤੁਸੀਂ ਗਏ ਸੀ ਉਹਦੇ ਬਾਰੇ, ਆਪਣਾ ਤੁਹਾਡਾ ਨਾਮ ਕੀ ਹੈ?
ਮੈਂ ਭਾਈ ਦੁਬਈ ਗਿਆ, ਸੁਖਵੀਰ 2015 'ਚ ਗਿਆ ਸੀ,
ਕਿਹੜੇ ਸੰਨ ਦੀ ਗੱਲ?
ਹਾਂ, ਤੇ ਜਿਹੜਾ ਤੁਹਾਡਾ ਭਾਣਾ ਵਰਤਿਆ ਕਦੋਂ ਵਰਤਿਆ ਸੀ? ਤੇ ਜਿਹੜਾ ਤੁਹਾਡਾ ਭਾਣਾ ਵਰਤਿਆ ਕਦੋਂ ਵਰਤਿਆ ਸੀ ਤੇ ਕਿੰਨੀ ਦੇਰ ਹੋ ਗਈ ਹੈ ਜੀ?
2018 ਦੇ ਵਿੱਚ ਪੜ੍ਹਿਆ ਇਹਨਾਂ ਨੇ, ਹੁਣ ਛੱਡਿਆ।
ਤੇ ਕੀ ਕਹਿਣਾ ਚਾਹੁੰਦੇ ਜਿਹੜਾ ਉਪਰਾਲਾ ਕੀਤਾ ਗਿਆ ਓਬਰਾਏ ਸਾਹਿਬ ਵੱਲੋਂ?
ਮੈਂ ਐਸਪੀ ਓਬਰਾਏ ਸਾਹਿਬ ਦਾ ਬਹੁਤ ਸ਼ੁਕਰ ਕਰਦਾ, ਬਸ ਅੱਗੇ ਵਾਲੇ ਕੋਈ ਮੁੰਡੇ ਤੇ ਕੋਈ ਗਲਤ ਕੰਮ ਨਾ ਕਰਨ ਬਸ।
ਅੱਜ ਵੀ ਤੜਾਤੜ ਨੌਜਵਾਨ ਬਾਹਰ ਜਾਣ ਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਭਾਈ ਇਹ ਤਾਂ ਉਹਨਾਂ ਨੂੰ ਇਹ ਕੰਮ, ਕੋਈ ਗਲਤੀ ਨਾ ਕਰਨ ਉੱਥੇ ਜਾ ਕੇ ਬਸ।
ਤੁਹਾਡੇ ਨਾਲ ਕਿੰਨੇ ਮੁੰਡੇ ਹੋਰ ਸੀ ਜਿਹੜਾ ਕੋਈ?
ਅਸੀਂ ਭਾਈ ਤਿੰਨ ਜਣੇ ਸੀਗੇ, ਉਹ ਤਿੰਨ ਜਣੇ ਮੇਰੇ ਤੋਂ ਦੋ ਜਣੇ ਪਹਿਲਾਂ ਆ ਗਏ।
ਜਦੋਂ ਉੱਥੋਂ ਦੇ ਪੁਲਿਸ ਨੇ ਚੁੱਕਿਆ, ਕੀ ਕਰ ਰਹੇ ਸੀ ਤੁਸੀਂ, ਕਿੱਥੇ ਸੀਗੇ ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਕੋਈ ਕੰਮ ਗਲਤ ਹੋ ਗਿਆ?
ਸਾਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਹੋਇਆ। ਸਾਨੂੰ ਸੀਆਈਡੀ ਨੇ ਜ਼ਬਰਦਸਤੀ ਕੁੱਟ ਕੇ ਮਨਾਇਆ ਸੀ। ਕੁੱਟ ਕੇ ਮਨਾ ਕੇ ਉਹਨਾਂ ਨੇ ਕਿਹਾ, ਕਹਿੰਦਾ ਨਹੀਂ ਮੰਨੋਗੇ ਤੁਹਾਨੂੰ ਮਾਰ ਦੇਣਾ। ਕਹਿੰਦੇ
ਕਿ ਕਿੰਨੀ ਦੇਰ ਜੇਲ੍ਹ 'ਚ ਰਹੇ?
ਉਹ 6 ਸਾਲ ਤੋਂ ਉੱਤੇ ਹੋ ਗਏ।
6 ਸਾਲ।
ਤੇ ਅੱਜ ਵਾਪਸ ਆਏ ਹੋ ਤੇ ਮਾਂ ਨੂੰ ਮਿਲੇ ਹੋ, ਕਿਹੋ ਜਿਹਾ ਲੱਗ ਰਿਹਾ ਅੱਜ ਵਾਪਸ ਪਰਿਵਾਰ 'ਚ ਮਿਲਣਾ?
ਮੇਰੇ ਅੱਜ ਹੀ ਲੱਗਿਆ ਜੇ ਮੈਂ ਅੱਜ ਆਇਆ, ਪਰ ਬਾਅਦ 'ਚ
ਮੁੜ ਕੇ ਬਾਹਰ ਜਾਣ ਦਾ ਹੈਗਾ ਹੁਣ ਦੁਬਾਰਾ ਜੀ?
ਨਹੀਂ ਜਾਣਾ।
ਕੋਈ ਗੱਲ ਨਹੀਂ।
ਮੇਰਾ ਨਾਮ ਹਰਜਿੰਦਰ ਸਿੰਘ ਆ ਜੀ।
ਕੀ ਸੀ ਔਰ ਕਿੰਨੀ ਦੇਰ
ਮੈਂ ਬੇਟੇ ਦਾ ਫੱਫੜ ਲੱਗਦਾ ਅਤੇ ਮੈਂ ਤਕਰੀਬਨ ਕਾਫੀ ਭੱਜ ਦੌੜ ਥੋੜ੍ਹਾ ਐਜੂਕੇਟਡ ਕਰਕੇ ਮੰਤਰੀਆਂ ਤੱਕ, MLA ਤੱਕ ਸਾਰਿਆਂ ਨੂੰ ਚਿੱਠੀਆਂ ਕਢਾਈਆਂ। ਫਿਰ ਉਹਨੂੰ ਓਬਰਾਏ ਸਾਹਿਬ ਦੇ ਬਾਰੇ ਜਾਣਕਾਰੀ ਮਿਲੀ, ਇਹਨਾਂ ਨੂੰ ਮੈਂ ਜਾ ਕੇ ਦਫ਼ਤਰ 'ਚ ਮਿਲਿਆ। ਜਾਣੀ ਅੱਜ ਜੋ ਵੀ ਹੋਇਆ ਓਬਰਾਏ ਸਾਹਿਬ ਦੀ ਵਜ੍ਹਾ ਨਾਲ।
ਕੀ ਹੋਇਆ, ਕੀ ਗਈ ਸੀ ਉੱਥੇ ਜੀ?
ਹੋਇਆ ਕੀ ਸੀ ਬਾਹਰ?
ਬਾਹਰ ਸਰ ਹੁਣ ਸਾਨੂੰ ਕੁਛ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ। ਭੇਜਿਆ ਸੀ ਕੰਪਨੀ 'ਚ, ਭੇਜਿਆ ਵੀ ਮੈਂ ਹੀ ਸੀਗਾ ਜੀ। ਕੰਪਨੀ ਨੇ ਇੱਕ ਸਾਲ ਡੇਢ ਸਾਲ ਕੰਮ ਕੀਤਾ, ਉਹ ਤੋਂ ਬਾਅਦ ਪਤਾ ਨਹੀਂ ਕੀ ਇਹਨਾਂ ਦੇ ਹੋਇਆ ਕੀ ਨਹੀਂ, ਉਹ ਰੱਬ ਹੀ ਜਾਣਦਾ। ਆਪਾਂ ਨੂੰ ਕੋਈ ਨਾ ਇਹਨਾਂ ਬੱਚਿਆਂ ਨੇ ਸਾਨੂੰ ਅਸਲੀਅਤ ਦੱਸੀ ਆ, ਨਾ ਸਾਨੂੰ ਪਤਾ ਵਾ।
ਅੱਜ ਕਿੰਨੀ ਕੁ ਖੁਸ਼ੀ ਹੈ ਬੇਟਾ ਵਾਪਸ ਆਇਆ ਜੀ?
ਅੱਜ ਬਹੁਤ ਜ਼ਿਆਦਾ ਖੁਸ਼ੀ ਹੈ।
ਕੀ ਕਹਿਣਾ ਚਾਹੁੰਦੇ, ਅੱਜ ਓਬਰਾਏ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ, ਕਿੱਦਾਂ ਦਾ ਮਨ 'ਚ?
ਨਹੀਂ ਨਹੀਂ ਜੀ, ਓਬਰਾਏ ਸਾਹਿਬ ਸਾਡੇ ਵਾਸਤੇ ਰੱਬ ਆ।
ਜਿਹੜੇ ਬੱਚੇ ਅੱਜ ਵੀ ਬਾਹਰ ਜਾਣਾ ਚਾਹੁੰਦੇ, ਉਹਨਾਂ ਨੂੰ ਕੋਈ ਆਪਣੇ ਵੱਲੋਂ ਸੰਦੇਸ਼ ਦੇਣਾ ਚਾਹੁੰਦੇ?
ਦੇਖੋ ਜੀ, ਬੱਚੇ ਅਸੀਂ ਤਾਂ ਕਹਿੰਦੇ ਹਾਂ ਬੱਚੇ ਜਾਣ, ਲੇਕਿਨ ਗਲਤ ਕੰਮ ਨਾ ਕਰਨ, ਆਪਦਾ ਵਰਕ ਨਹੀਂ ਧਿਆਨ ਦੇਣ ਜਾਂ ਸਟੱਡੀ ਆ ਸਟੱਡੀ ਵੱਲ ਨਹੀਂ ਧਿਆਨ ਦੇਣ। ਜਦੋਂ ਗਲਤ ਕੰਮ ਕਰਦੇ ਆ ਫਿਰ ਆਹੀ ਚੱਕਰ ਪੈਂਦੇ ਆ ਜੀ। ਅਸੀਂ ਅੱਜ ਵੀ ਓਬਰਾਏ ਸਾਹਿਬ ਦੇ ਰਿਣੀ ਆ, ਰਹਾਂਗੇ ਜੀ।
ਠੀਕ।
ਧੰਨਵਾਦ।
ਅੱਜ ਸਰਬੱਤ ਦਾ ਭਲਾ ਟਰਸਟ ਨੇ ਡਾਕਟਰ ਐਸਪੀ ਸਿੰਘ ਓਬਰਾਏ ਉਹਨਾਂ ਦੀ ਯੋਗ ਅਗਵਾਈ ਹੇਠ, ਇਹ ਸੁਖਬੀਰ ਵੀਰ ਆ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ, ਇਹ ਅੱਜ ਫਾਂਸੀ ਦੀ ਸਜ਼ਾ ਹੋਈ ਸੀ ਦੁਬਈ 'ਚ, ਇਹ ਅੱਜ ਵਾਪਸ ਆਇਆ ਆਪਣੇ ਮਾਪਿਆਂ ਕੋਲ। ਤੇ ਅੱਜ ਏਅਰਪੋਰਟ ਤੇ ਪਹਿਲਾਂ ਗਮਗੀਨ ਸੀਗਾ ਮਾਹੌਲ ਜਦੋਂ ਮਾਂ ਪੁੱਤ ਮਿਲੇ ਇੰਨੇ ਸਾਲਾਂ ਬਾਅਦ, ਤੇ ਮੁੜ ਕੇ ਖੁਸ਼ੀ 'ਚ ਬਦਲ ਗਿਆ ਜਦੋਂ ਸਾਰੀਆਂ ਗੱਲਾਂ ਬਾਤਾਂ ਹੋਈਆਂ ਇਹ। ਤੇ ਅੱਜ ਅਸੀਂ ਇੱਥੇ ਸੁਖਬੀਰ ਵੀਰ ਨੂੰ ਲੈਣ ਆਏ ਹਾਂ, ਜੀ ਆਇਆਂ ਕਹਿਣ ਆਏ ਹਾਂ। ਸਰਬੱਤ ਦਾ ਭਲਾ ਟਰਸਟ ਵੱਲੋਂ ਓਬਰਾਏ ਸਾਹਿਬ ਦੀ ਯੋਗ ਅਗਵਾਈ 'ਚ ਉਹਨਾਂ ਵੱਲੋਂ ਸਾਰਾ ਜਿਹੜਾ ਕਿ ਆਪਣੇ ਨਿੱਜੀ ਆਮਦਨ 'ਚੋਂ ਜਿਹੜਾ 98% ਦਾਨ ਕਰਦੇ, ਉਹਨਾਂ ਵੱਲੋਂ 150 ਦੇ ਕਰੀਬ ਨੌਜਵਾਨਾਂ ਨੂੰ ਜਿਹੜਾ ਇਹ ਲੰਮੀਆਂ ਸਜ਼ਾਵਾਂ ਵਾਲੇ ਸੀ ਜਾਂ ਫਾਂਸੀ ਦੀ ਸਜ਼ਾ ਵਾਲੇ ਸੀ, ਉਹਨਾਂ ਨੂੰ ਆਪਣੇ ਵਾਰਸਾਂ ਤੱਕ ਪਹੁੰਚਾਇਆ ਉੱਥੋਂ ਮੌਤ ਦੇ ਮੂੰਹ ਚੋਂ ਕੱਢ ਕੇ।